ਹਾਲੇਲੂਇਆ। ਤਾਂ ਬਹੁਤ ਸਾਰੇ ਤਰੀਕੇ ਬਾਈਬਲ ਦੇ ਵਿੱਚ ਸਾਨੂੰ ਆਸ਼ੀਸ਼ ਪਾਉਣ ਦੇ ਦੱਸੇ ਗਏ ਆ, ਸੈਂਕੜੇ ਸੈਂਕੜੇ ਜਿਹੜੇ ਆ ਉਹ ਸਾਨੂੰ ਦੱਸੇ ਗਏ, ਜਿਨ੍ਹਾਂ ਚੋਂ ਸਿਰਫ ਸੱਤ ਪੁਆਇੰਟ ਜਿਹੜੇ ਆ ਅੱਜ ਅਸੀਂ ਡਿਸਕਸ ਕਰਾਂਗੇ ਵਚਨ ਦੇ ਵਿੱਚੋਂ ਕਿ ਉਹ ਕਿਹੜੀਆਂ ਸੱਤ ਗੱਲਾਂ ਆ, ਜੇ ਅਸੀਂ ਉਹਨਾਂ ਦੇ ਅਨੁਸਾਰ ਆਪਣੇ ਜੀਵਨ ਦੇ ਵਿੱਚ ਉਹਨਾਂ ਨੂੰ ਲੈ ਲਈਏ ਤਾਂ ਅਸੀਂ ਆਸ਼ੀਸ਼ ਨੂੰ ਪਾ ਸਕਦੇ ਹਾਂ। ਔਰ ਆਸ਼ੀਸ਼ ਆਸ਼ੀਸ਼ ਦਾ ਮਤਲਬ ਧੀਆਂ ਪੁੱਤ, ਆਸ਼ੀਸ਼ ਦਾ ਮਤਲਬ ਧਨ ਦੌਲਤ, ਆਸ਼ੀਸ਼ ਚੰਗਿਆਈ ਦੇ ਰੂਪ ਦੇ ਵਿੱਚ, ਆਸ਼ੀਸ਼ ਘਰ ਦੇ ਰੂਪ ਵਿੱਚ, ਗੱਡੀ ਦੇ ਰੂਪ ਵਿੱਚ, ਬਿਜ਼ਨਸ ਦੇ ਰੂਪ ਦੇ ਵਿੱਚ, ਆਤਮਿਕ ਤਰੱਕੀ ਦੇ ਰੂਪ ਦੇ ਵਿੱਚ। ਸੋ ਕੋਈ ਵੀ ਚੰਗੀ ਚੀਜ਼ ਜਿਹੜੀ ਤੁਸੀਂ ਆਪਣੇ ਜੀਵਨ ਦੇ ਵਿੱਚ ਚਾਹੁੰਦੇ ਹੋ ਨਾ, ਉਹ ਇੱਕ ਆਸ਼ੀਸ਼ ਆ। ਅਰ ਹਰੇਕ ਚੰਗੀ ਚੀਜ਼ ਚੀਜ਼ ਵਚਨ ਚ ਲਿਖੀ ਉਤਾਹਾਂ ਤੋਂ ਆ। ਹਾਲੇਲੂਇਆ। ਸੋ ਉਤਾਹਾਂ ਤੋਂ ਮਤਲਬ ਪਰਮੇਸ਼ਵਰ ਤੋਂ। ਪ੍ਰੇਜ਼ ਗॉड। ਆਓ ਅਸੀਂ ਪਹਿਲਾ ਪੁਆਇੰਟ ਡਿਸਕਸ ਕਰਦੇ ਹਾਂ। ਤਾਂ ਫਰਸਟ ਪੁਆਇੰਟ ਆ, ਵਚਨ ਸਾਨੂੰ ਕਹਿੰਦਾ ਕਿ ਆਗਿਆਕਾਰੀ ਕਰਦੇ ਹੋਏ ਜੀਓ। ਅਗਰ ਅਸੀਂ ਆਗਿਆਕਾਰੀ ਕਰਦੇ ਹੋਏ ਜੀਨੇ ਆ ਤਾਂ ਅਸੀਂ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚੋਂ ਆਸ਼ੀਸ਼ ਨੂੰ ਪ੍ਰਾਪਤ ਕਰ ਸਕਦੇ ਹਾਂ। ਤਾਂ ਆਓ ਇਹਦੇ ਨਾਲ ਅਸੀਂ ਬਾਈਬਲ ਦੇ ਵਿੱਚੋਂ ਰੈਫਰੈਂਸ ਦੇਖਾਂਗੇ। ਵਿਵਸਥਾ ਸਾਰ ਦੀ ਕਿਤਾਬ ਉਹਦਾ ਅਠਾਈ ਨੰਬਰ ਅਧਿਆਏ, ਉਹਦੀ ਪਹਿਲੀ ਤੇ ਦੂਜੀ ਪੰਕਤੀ ਜਿਹੜੀ ਆ ਉਹਦੇ ਚ ਇਦਾਂ ਲਿਖਿਆ ਆ, ਤਾਂ ਐਉਂ ਹੋਵੇਗਾ ਕਿ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਮਨ ਲਾ ਕੇ ਸੁਣੋ ਅਤੇ ਉਸ ਦੇ ਸਾਰੇ ਹੁਕਮਾਂ ਦੀ ਪਾਲਣਾ ਕਰਕੇ ਪੂਰਾ ਕਰੋ ਜਿਨ੍ਹਾਂ ਦਾ ਮੈਂ ਅੱਜ ਤੁਹਾਨੂੰ ਹੁਕਮ ਦਿੰਦਾ ਹਾਂ, ਤਾਂ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚਾ ਕਰੇਗਾ। ਆਮੀਨ। ਸੋ ਵਚਨ ਸਾਨੂੰ ਕੀ ਕਹਿੰਦਾ? ਕਹਿੰਦਾ ਉਸ ਦੇ ਸਾਰੇ ਹੁਕਮਾਂ ਦੀ ਪਾਲਣਾ ਕਰਕੇ ਪੂਰਾ ਕਰੋ, ਆਗਿਆਕਾਰੀ ਦੇ ਵਿੱਚ ਜੀਓ। ਔਰ ਕਿੰਨੀ ਆਗਿਆਕਾਰੀ? ਸਾਰੀ, ਫੁੱਲ। ਜੋ ਪਰਮੇਸ਼ਵਰ ਨੇ ਸਾਨੂੰ ਕਰਨ ਦੇ ਲਈ ਕਿਹਾ ਉਹ ਸਾਰਾ ਹੀ ਕੁਝ ਕਰਨਾ ਆ। ਇੱਥੇ ਪਿਕ ਐਂਡ ਚੂਜ਼ the option ਨਹੀਂ ਆ ਕਿ ਵਿੱਚੋਂ ਵਿੱਚੋਂ ਚੁਣ ਲਓ, ਪਰ ਲਿਖਿਆ ਸਾਰੇ ਹੁਕਮਾਂ ਦੀ ਪਾਲਣਾ ਕਰਕੇ ਪੂਰਾ ਕਰੋ। ਤਾਂ ਲੱਗਦੀ ਵਾਹ ਨੂੰ ਅਸੀਂ ਪੂਰੀ ਕੋਸ਼ਿਸ਼ ਕਰਦੇ ਰਹਿਣਾ ਕਿ ਸਾਡੇ ਕੋਲੋਂ ਹੁਕਮ ਪੂਰੇ ਹੁੰਦੇ ਰਹਿਣ, ਸਾਡੇ ਦੁਆਰਾ ਪਰਮੇਸ਼ਵਰ ਦੇ ਵਚਨਾਂ ਦੀ ਆਗਿਆਕਾਰੀ ਹੁੰਦੀ ਰਵੇ। ਔਰ ਜੇਕਰ ਅਸੀਂ ਪਰਮੇਸ਼ਵਰ ਜੀ ਦੇ ਵਚਨਾਂ ਦੀ ਆਗਿਆਕਾਰੀ ਕਰਾਂਗੇ ਤਾਂ ਵਚਨ 'ਚ ਲਿਖਿਆ ਆ, ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚਾ ਕਰੇਗਾ।
ਆਮੀਨ। ਸਾਰੀਆਂ ਕੌਮਾਂ, ਜਿੰਨੀਆਂ ਵੀ ਨੇਸ਼ਨਸ ਆ, ਜਿੰਨੀਆਂ ਵੀ ਜੈਂਟਾਈਲਸ ਆ ਵਰਲਡ ਦੇ ਵਿੱਚ, ਸੰਸਾਰ ਦੇ ਵਿੱਚ, ਵਚਨ 'ਚ ਲਿਖਿਆ ਪਰਮੇਸ਼ਵਰ ਤੁਹਾਨੂੰ ਸਾਰਿਆਂ ਚੋਂ ਉੱਚਿਆਂ ਕਰੇਗਾ। ਅਗਰ ਅਸੀਂ ਚਾਹੁੰਦੇ ਆ ਕਿ ਅਸੀਂ ਉੱਚੇ ਹੋਈਏ, ਸਾਡਾ ਮਲਾਲ ਹੋਏ, ਲੋਕੀ ਸਾਡੀ ਵਾਹ ਵਾਹ ਕਰਨ, ਉਹ ਕਹਿਣ ਕਿ ਵਾਹ ਬੜੀ ਗੱਲਬਾਤ ਆ, ਅਗਰ ਅਸੀਂ ਇਦਾਂ ਦਾ ਕੁਝ ਵੀ ਚਾਹੁੰਦੇ ਆਪਣੀ ਲਾਈਫ ਦੇ ਵਿੱਚ, ਤਾਂ ਵਚਨ ਕਹਿੰਦਾ ਪਰਮੇਸ਼ਵਰ ਦੇ ਸਾਰੇ ਹੁਕਮਾਂ ਦੀ ਪਾਲਣਾ ਕਰਕੇ ਪੂਰਾ ਕਰੋ। ਔਰ ਜਦੋਂ ਅਸੀਂ ਪਰਮੇਸ਼ਵਰ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤਾਂ ਸੱਚੀ ਹਰ ਹਾਲ ਦੇ ਵਿੱਚ ਅਸੀਂ ਪਰਮੇਸ਼ਵਰ ਦੀ ਮਹਿਮਾ ਨੂੰ ਆਪਣੇ ਜੀਵਨ ਦੇ ਵਿੱਚ ਦੇਖਾਂਗੇ। ਆਪਣੇ ਇੱਥੇ ਸਿਸਟਰ ਜਾਂ ਕਪੂਰਥਲੇ ਤੋਂ ਸਿਸਟਰ ਅੰਮ੍ਰਿਤ ਜੀ ਜਿਹੜੇ ਗਵਾਹੀਆਂ ਪੜ੍ਹਦੇ ਹੁੰਦੇ ਆ, ਇੱਕ ਸਮਾਂ ਸੀਗਾ ਕਿ ਸਿਸਟਰ ਦਾ ਹਸਬੈਂਡ ਬਹੁਤ ਜ਼ਿਆਦਾ ਅਲਕੋਹਲ ਦੀ ਐਡਿਕਸ਼ਨ ਦੇ ਵਿੱਚ ਸੀਗੇ, ਦਾਰੂ ਪੀਂਦੇ ਸੀਗੇ, ਕਾਫੀ ਪ੍ਰੋਬਲਮ ਹੋ ਜਾਂਦੀ ਸੀ ਦੋਵਾਂ ਜੀਆਂ ਦੇ ਵਿੱਚ, ਔਰ ਕਈ ਵਾਰੀ ਘਰ ਦੇ ਵਿੱਚ ਰੋਟੀ ਖਾਣ ਲਈ ਵੀ ਪੈਸੇ ਨਹੀਂ ਹੁੰਦੇ ਸੀਗੇ, ਬੱਚੇ ਦੀ ਫੀਸ ਤਾਰਨੀ ਔਖੀ ਸੀਗੀ, ਬਹੁਤ ਜ਼ਿਆਦਾ ਬੁਰੇ ਹਾਲਾਤਾਂ ਦੇ ਵਿੱਚ ਸੀ, ਸਰੀਰਕ ਪਰੇਸ਼ਾਨੀਆਂ ਸੀ, ਮਾਨਸਿਕ ਤੌਰ ਤੇ ਦੁਖੀ ਸੀਗੇ, ਘਰੇਲੂ ਜੀਵਨ ਜਿਹੜਾ ਆ ਉਹ ਬੁਰੀ ਤਰ੍ਹਾਂ ਜਿਹੜਾ ਆ ਡਿਸਟਰਬ ਹੋ ਚੁੱਕਿਆ ਸੀਗਾ। ਪਰ ਜਦੋਂ ਪ੍ਰਭੂ ਦੇ ਵਿੱਚ ਆਏ, ਵਫਾਦਾਰੀ ਦੇ ਨਾਲ ਉਹਨਾਂ ਨੇ ਚੱਲਣਾ ਸ਼ੁਰੂ ਕੀਤਾ ਔਰ ਪਰਮੇਸ਼ਵਰ ਦੇ ਹੁਕਮਾਂ ਦੀ ਪਾਲਣਾ ਕਰਕੇ ਪੂਰਾ ਕਰਨਾ ਸ਼ੁਰੂ ਕੀਤਾ, ਤਾਂ ਪਰਮੇਸ਼ਵਰ ਨੇ ਉਹਨਾਂ ਦੇ ਹਸਬੈਂਡ ਨੂੰ ਬਲੈਸ ਕੀਤਾ, ਦੋਹਾਂ ਜਣਿਆਂ ਦਾ ਪਿਆਰ ਵਧਿਆ ਔਰ ਪਰਮੇਸ਼ਵਰ ਨੇ ਉਹਨੂੰ ਨਸ਼ੇ ਤੋਂ ਆਜ਼ਾਦ ਕੀਤਾ। ਉਹਨਾਂ ਦੇ ਹਸਬੈਂਡ ਨੇ ਵੀ ਪਰਮੇਸ਼ਵਰ ਨੂੰ ਕਬੂਲ ਕੀਤਾ, ਭੈਣ ਨੂੰ ਸਰੀਰਕ ਚੰਗਿਆਈ ਮਿਲੀ ਔਰ ਕੁਝ ਸਾਲ ਪਹਿਲਾਂ ਉਹਨਾਂ ਦਾ ਬੇਟਾ ਇੰਗਲੈਂਡ ਦੇ ਵਿੱਚ ਚਲਿਆ ਗਿਆ। ਔਰ ਇੱਕ ਵੀ ਦਿਨ ਪਰਮੇਸ਼ਵਰ ਨੇ ਉਸ ਬੱਚੇ ਨੂੰ ਜੌਬਲੈਸ ਨਹੀਂ ਹੋਣ ਦਿੱਤਾ। ਕੋਈ ਦਿਨ ਇਹੋ ਜਿਹਾ ਨਹੀਂ ਸੀ ਜਿੱਦਣ ਉਹਨੂੰ ਹੋਏ ਕਿ ਉਹ ਮੇਰੇ ਕੋਲ ਤਾਂ ਕੰਮ ਹੈ ਨਹੀਂ, ਮੇਰੇ ਕੋਲੇ ਤਾਂ ਖਾਣ ਨੂੰ ਕੁਛ ਹੈ ਨਹੀਂ, ਮੇਰੇ ਕੋਲੇ ਰਹਿਣ ਨੂੰ ਥਾਂ ਹੈ ਨਹੀਂ। ਪਰਮੇਸ਼ਵਰ ਨੇ ਉਹਨੂੰ ਉੱਤਮ ਨਾਲੋਂ ਉੱਤਮ ਬਲੈਸ ਕੀਤਾ। ਸਿਸਟਰ ਦੋ ਹਫ਼ਤੇ ਪਹਿਲਾਂ ਮੈਨੂੰ ਦੱਸ ਰਹੇ ਸੀ, ਕਹਿੰਦੇ ਕਿ ਬੇਟਾ ਕਹਿੰਦਾ ਕੰਮ ਇੰਨਾ ਆ ਕਿ ਮੈਨੂੰ ਕਈ ਕੰਮ ਛੱਡਣਾ ਪੈਂਦਾ ਆ, ਇੰਨਾ ਕੰਮ ਆ। ਔਰ ਹੁਣ ਤੱਕ ਦੋ ਗੱਡੀਆਂ ਚੇਂਜ ਕਰ ਚੁੱਕਿਆ ਆ। ਹੁਣ ਪਰਮੇਸ਼ਵਰ ਨੇ ਉਹਨੂੰ ਬਹੁਤ ਵੱਡੀ, ਬਹੁਤ ਮਹਿੰਗੀ ਕਾਰ ਦੇ ਨਾਲ ਬਲੈਸ ਕੀਤਾ ਆ।
ਔਰ ਇੱਕ ਵੇਲਾ ਸੀਗਾ ਕਿ ਰਾਸ਼ਨ ਘਰ ਵਿੱਚ ਲੈ ਕੇ ਆਉਣ ਦੇ ਲਈ ਪੈਸੇ ਨਹੀਂ ਸੀ, ਕੱਪੜੇ ਨਵੇਂ ਪਾਉਣੇ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਆ। ਔਰ ਕਹਿੰਦੇ ਹੁਣ ਬੇਟਾ ਵੀਡੀਓ ਕਾਲ ਤੇ ਹੁੰਦਾ ਔਰ ਉਹ ਕਦੀ ਰੇਟ ਨਹੀਂ ਪੁੱਛਦਾ। ਜਿੱਥੇ ਵੀ ਉਹ ਕਹਿੰਦਾ ਅਸੀਂ ਉਸੇ ਸ਼ੋਰੂਮ ਤੇ ਜਾਂਦੇ ਔਰ ਉਹ ਕਹਿੰਦਾ ਇਹ ਵੀ ਸਾਡੇ ਲਈ ਰੱਖ ਦਿਓ, ਆ ਮੰਮੀ ਲਈ ਰੱਖ ਦਿਓ, ਆ ਡੈਡੀ ਲਈ ਰੱਖ ਦਿਓ, ਆ ਮੇਰੇ ਲਈ ਭੇਜ ਦਿਓ। ਕੋਈ ਪਰਮੇਸ਼ਵਰ ਨੇ ਇੰਨਾ ਕੁ ਦੇ ਦਿੱਤਾ ਕਿ ਉਹਨੂੰ ਇਹ ਨਹੀਂ ਆ ਕਿ ਪਤਾ ਨਹੀਂ ਮੇਰੇ ਤੋਂ ਪੇ ਕਰ ਹੋਊਗਾ ਕਿ ਨਹੀਂ। ਔਰ ਉਹ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੂੰ ਸ਼ਾਪਿੰਗ ਕਰਾਉਂਦਾ, ਆਪ ਸ਼ਾਪਿੰਗ ਕਰਦਾ। ਕਿੱਦਾਂ ਹੋਇਆ? ਪੂਰੀ ਵਫਾਦਾਰੀ ਦੇ ਲਈ। ਹਾਲੇਲੂਇਆ। ਉਹ ਵਫਾਦਾਰੀ ਜੋ ਇਸ ਪਰਿਵਾਰ ਨੇ ਪਰਮੇਸ਼ਵਰ ਦੇ ਲਈ ਰੱਖੀ, ਔਰ ਪਰਮੇਸ਼ਵਰ ਨੇ ਆਪਣਾ ਉੱਤਮ ਇਸ ਪਰਿਵਾਰ ਤੇ ਪ੍ਰਗਟ ਕੀਤਾ ਜਦੋਂ ਇਸ ਪਰਿਵਾਰ ਨੇ ਆਪਣਾ ਉੱਤਮ ਪਰਮੇਸ਼ਵਰ ਦੇ ਅੱਗੇ ਪ੍ਰਗਟ ਕੀਤਾ। ਦੁੱਖ ਸੀ, ਪਰਮੇਸ਼ਵਰ ਨੂੰ ਨਹੀਂ ਭੁਲਾਇਆ। ਥੋੜਾ ਸੀ, ਥੋੜੇ ਵਿੱਚੋਂ ਵੀ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲਿਆ ਕੇ ਹੁਕਮ ਨੂੰ ਪੂਰਾ ਕੀਤਾ। ਔਰ ਜਿਸ ਦਿਨ ਬੱਚੇ ਦੀ ਫਾਈਲ ਲਾਈ, ਕੋਈ ਇੰਤਜ਼ਾਮ ਨਹੀਂ ਸੀ, ਪਰ ਪਰਮੇਸ਼ਵਰ ਨੇ ਇੰਤਜ਼ਾਮ ਵੀ ਦਿਨਾਂ ਵਿੱਚ ਕੀਤੇ ਔਰ ਪਤਾ ਹੀ ਨਹੀਂ ਲੱਗਾ ਕਿ ਕਿਹੜੇ ਵੇਲੇ ਜਿਹੜਾ ਆ ਇਹਨਾਂ ਦਾ ਬੇਟਾ ਹਨੀ ਵਿਦੇਸ਼ ਵਿੱਚ ਪਹੁੰਚ ਗਿਆ ਔਰ ਪਰਮੇਸ਼ਵਰ ਨੇ ਉਹਨੂੰ ਸੈਟਲ ਕਰ ਦਿੱਤਾ ਉੱਥੇ। ਇਹ ਆ ਵਫਾਦਾਰੀ ਦਾ ਨਤੀਜਾ। ਔਰ ਪਵਿੱਤਰ ਬਾਈਬਲ 'ਚ ਕੀ ਲਿਖਿਆ? ਕਹਿੰਦਾ ਮੈਂ ਅੱਜ ਤੱਕ ਧਰਮੀ ਨੂੰ ਮੰਗਦਿਆਂ ਹੋਇਆਂ ਤੇ ਛੱਡਿਆ ਹੋਇਆ ਨਹੀਂ ਡਿੱਠਾ। ਕਹਿੰਦਾ ਟੁੱਕ ਮੰਗਦਿਆਂ ਹੋਇਆਂ ਤੇ ਛੱਡਿਆ ਹੋਇਆ ਨਹੀਂ ਡਿੱਠਾ। ਪਰਮੇਸ਼ਵਰ ਨੇ ਕਦੇ ਵੀ ਧਰਮੀ ਨੂੰ ਛੱਡਿਆ ਨਹੀਂ ਆ ਔਰ ਕਦੇ ਵੀ ਉਹਨੇ ਧਰਮੀ ਨੂੰ ਭੁੱਖਾ ਨਹੀਂ ਰਹਿਣ ਦਿੱਤਾ। ਅਗਰ ਅਸੀਂ ਵਫਾਦਾਰੀ ਨਾਲ ਪਰਮੇਸ਼ਵਰ ਦੇ ਨਾਲ ਚੱਲਾਂਗੇ ਤਾਂ ਅਸੀਂ ਪਰਮੇਸ਼ਵਰ ਦੀਆਂ ਅਦਭੁਤ ਅਦਭੁਤ ਬਰਕਤਾਂ ਨੂੰ ਆਪਣੇ ਜੀਵਨ ਦੇ ਵਿੱਚ ਦੇਖਾਂਗੇ। ਇਹ ਤਾਂ ਇੱਕ ਗਵਾਹੀ ਆ ਔਰ ਇੱਥੇ ਹਜ਼ਾਰਾਂ ਗਵਾਹੀਆਂ ਵਫਾਦਾਰੀ ਦੀਆਂ ਬੈਠੀਆਂ ਹੋਈਆਂ ਆ। Hallelujah. We proud of you ਕਿ ਤੁਸੀਂ ਪਰਮੇਸ਼ਵਰ ਦੇ ਹੁਕਮਾਂ ਨੂੰ ਪੂਰਾ ਕਰਦੇ ਆ। ਪਰ ਅਗਰ ਤੁਹਾਨੂੰ ਲੱਗਦਾ ਕਿ ਤੁਹਾਡੀ ਲਾਈਫ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆ ਕਿ ਹੀਲਿੰਗ ਨਹੀਂ ਹੋ ਰਹੀ, ਤਾਂ ਇਹ ਨਾ ਸੋਚੋ ਕਿ ਤੁਹਾਡੀ ਬਿਮਾਰੀ ਵੱਡੀ ਆ, ਪਰਮੇਸ਼ਵਰ ਦੇ ਵਿੱਚ ਜ਼ੋਰ ਘੱਟ ਆ, ਸ਼ਾਇਦ ਤਾਂ ਨਹੀਂ ਤੁਹਾਨੂੰ ਮਿਲ ਰਿਹਾ। ਉਹਦੇ ਹੁਕਮ ਪੂਰੇ ਕਰਕੇ ਦੇਖੋ, ਉਦੋਂ ਹੀ ਕੰਮ ਹੋ ਜਾਊਗਾ। ਪਰਮੇਸ਼ਵਰ ਵਿੱਚ ਕਮੀ ਨਹੀਂ, ਪਰਮੇਸ਼ਵਰ ਛੋਟਾ ਨਹੀਂ, ਕਿਉਂਕਿ ਉਸ ਤੋਂ ਵੱਡਾ ਤੇ ਕੁਝ ਹੈ ਹੀ ਨਹੀਂ, ਉਸ ਤੋਂ ਉੱਪਰ ਕੁਝ ਹੈ ਹੀ ਨਹੀਂ, ਉਸ ਤੋਂ ਸਮਰਥੀ ਕੋਈ ਹੈ ਹੀ ਨਹੀਂ। ਉਹ ਸਰਵ ਸ਼ਕਤੀਮਾਨ, ਸਭ ਕੁਝ ਕਰਨ ਦੀ ਤਾਕਤ ਰੱਖਣ ਵਾਲਾ ਸਰਵ ਵਿਆਪਕ ਪਰਮੇਸ਼ਵਰ ਹੈ, ਹਰ ਵੇਲੇ ਮੌਜੂਦ ਹੈ। ਅਗਰ ਸਾਡੀ ਲਾਈਫ ਦੇ ਵਿੱਚ ਕੋਈ ਕਮੀ ਹੈ ਨਾ, ਤੇ ਉਹਦੀ ਵਜ੍ਹਾ ਅਸੀਂ ਖੁਦ ਹਾਂ।
ਔਰ ਵਚਨ ਦੇ ਵਿੱਚ ਜੋ ਲਿਖਿਆ ਉਹ ਅਟਲ ਸਚਾਈ ਆ। ਅਗਰ ਇਹਦੇ ਵਿੱਚ ਲਿਖ ਦਿੱਤਾ ਗਿਆ ਕਿ ਤੁਸੀਂ ਪਰਮੇਸ਼ਵਰ ਦੇ ਸਾਰੇ ਹੁਕਮਾਂ ਦੀ ਪਾਲਣਾ ਕਰਕੇ ਪੂਰਾ ਕਰੋ ਤਾਂ ਉਹ ਤੁਹਾਨੂੰ ਪੂਰੇ ਵਰਲਡ ਦੀਆਂ ਕੌਮਾਂ ਦੇ ਵਿੱਚ ਉੱਚਾ ਕਰੇਗਾ, ਤਾਂ ਉਹ ਕਰੇਗਾ। ਹਾਲੇਲੂਇਆ। ਉਹ ਜ਼ਰੂਰ ਕਰੇਗਾ। ਇਸ ਲਈ ਜਿਹੜਾ ਵੀ ਉੱਚਾ ਹੋਣਾ ਚਾਹੁੰਦਾ ਉਹ ਪੂਰਨ ਰੀਤੀ ਦੇ ਨਾਲ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਡੈਡੀਕੇਟ ਕਰ ਦੇ, ਸਮਰਪਣ ਕਰ ਦੇਵੇ। ਪਰਮੇਸ਼ਵਰ ਨੂੰ ਸਭ ਤੋਂ ਪਹਿਲਾਂ ਤੁਹਾਡਾ ਸਮਰਪਣ ਚਾਹੀਦਾ ਹੈ। ਬਹੁਤ ਸਾਰੇ ਲੋਕੀ ਸਮਰਪਣ ਨਹੀਂ ਕਰ ਪਾਉਂਦੇ। ਉਹ ਆਉਂਦੇ ਆ, ਪਰਮੇਸ਼ਵਰ ਦੀ ਹਜ਼ੂਰੀ 'ਚ ਬੈਠਦੇ ਆ, ਪਰ ਸਮਰਪਣ ਨਹੀਂ ਕਰ ਪਾਉਂਦੇ। ਸਮਰਪਣ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿੰਨੀ ਦੇਰ ਤੱਕ ਤੁਸੀਂ ਸਮਰਪਿਤ ਨਹੀਂ ਹੋ ਜਾਂਦੇ ਪਰਮੇਸ਼ਵਰ ਨੂੰ, ਉਨੀ ਦੇਰ ਤੱਕ ਉਸ ਲੈਵਲ ਦੀ ਆਸ਼ੀਸ਼ ਨਹੀਂ ਤੁਸੀਂ ਲੈ ਸਕਦੇ ਜਿਸ ਲੈਵਲ ਦੀ ਉਹ ਤੁਹਾਨੂੰ ਦੇਣਾ ਚਾਹੁੰਦਾ ਆ। ਹਾਲੇਲੂਇਆ। ਔਰ ਦੋ ਨੰਬਰ ਆਇਤ ਚ ਲਿਖਿਆ, ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਸੁਣੋ ਤਾਂ ਇਹ ਸਾਰੀਆਂ ਅਸੀਸਾਂ ਤੁਹਾਡੇ ਉੱਤੇ ਆਉਣਗੀਆਂ, ਸਗੋਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਹਾਲੇਲੂਇਆ। ਕੀ ਆ blessings run after you. ਇਹ ਆਸ਼ੀਸ਼ਾਂ ਤੁਹਾਡੇ ਪਿੱਛੇ ਪੈਣਗੀਆਂ ਕਿ ਸਾਨੂੰ ਰਿਸੀਵ ਕਰੋ। ਹਾਲੇਲੂਇਆ। ਜੇ ਅਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੀਏ, ਤੇ ਉਹਦੀ ਆਵਾਜ਼ ਕਿੱਥੇ ਆ? ਉਹਦੇ ਵਚਨ ਦੇ ਵਿੱਚ। ਇਹ ਪਰਮੇਸ਼ਵਰ ਦੇ ਆਤਮਾ ਦੀਆਂ ਗੱਲਾਂ ਆ। ਜੇ ਅਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੀਏ, ਉਹਦੀ ਆਵਾਜ਼ ਆ ਉਹਦੇ ਨਬੀਆਂ ਦੇ ਮੂੰਹ ਦੇ ਵਿੱਚ, ਉਹਦੀ ਆਵਾਜ਼ ਆ ਉਹਦੇ ਲਿਖੇ ਹੋਏ ਵਚਨ ਦੇ ਵਿੱਚ, ਉਹਦੀ ਆਵਾਜ਼ ਆ ਉਹਦੇ ਚੁਣੇ ਹੋਏ ਅਭਿਸ਼ੇਕਤ ਦਾਸਾਂ ਦੇ ਮੂੰਹ ਦੇ ਵਿੱਚ। ਅਗਰ ਅਸੀਂ ਉਸ ਆਵਾਜ਼ ਨੂੰ ਸੁਣ ਲਈਏ ਔਰ ਉਹਦੇ ਅਨੁਸਾਰ ਕਰੀਏ ਤਾਂ ਬਰਕਤਾਂ ਮਿਲਣਗੀਆਂ ਨਹੀਂ, ਪਿੱਛੇ ਪੈ ਕੇ ਮਿਲਣਗੀਆਂ। ਹਾਲੇਲੂਇਆ। ਔਰ ਅਸੀਂ ਇੱਕ ਦਿਨ ਤੁਹਾਨੂੰ ਵਚਨ ਦਿੱਤਾ ਸੀਗਾ ਕਲੇਮ ਕਰਨ ਦੇ ਲਈ, ਯਸਾਯਾਹ ਛਿਆਹਠ ਦੇ ਵਿੱਚੋਂ ਬਾਰਾਂ ਆਇਤ, ਕੀ ਲਿਖਿਆ ਉੱਥੇ? ਯੈਸ, ਕੌਮਾਂ ਦਾ ਮਾਲ ਧਨ ਨਦੀ ਦੇ ਹੜ੍ਹ ਵਾਂਗ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ। ਤੁਸੀਂ ਗੋਡਿਆਂ ਤੇ ਕੁਦਾਏ ਜਾਓਗੇ ਅਤੇ ਕੁੱਛੜ ਚੱਕੇ ਜਾਓਗੇ। ਆਮੀਨ। ਸੋ ਤੁਸੀਂ ਦੇਖੋ, ਇਦਾਂ ਨਹੀਂ ਕਿ ਇੱਕ ਅੱਧੀ ਚੀਜ਼ ਤੁਹਾਡੇ ਤੇ ਆਊਗੀ, ਨਦੀ ਦੇ ਹੜ੍ਹ ਦੇ ਵਾਂਗ। ਹਾਲੇਲੂਇਆ।
ਤੇ ਹੜ੍ਹ ਦੇ ਸੀਨ ਦੇਖੇ ਹੀ ਹੋਣੇ ਟੈਲੀਵਿਜ਼ਨ ਦੇ ਵਿੱਚ, ਕਿਵੇਂ ਹੜ੍ਹ ਆਉਂਦਾ ਆ, ਬਸ ਉਹ ਸਾਂਭਣ ਤੋਂ ਬਾਹਰਾ ਹੁੰਦਾ ਆ ਤੇ ਉਹਦੇ ਵਿੱਚ ਜੋ ਕੁਝ ਉਹਦੇ ਅੱਗੇ ਆ ਜਾਏ ਉਹ ਸਾਰਾ ਕੁਝ ਖਿੱਚ ਲਿਆਉਂਦਾ ਆ। ਤਾਂ ਪਰਮੇਸ਼ਵਰ ਜਦੋਂ ਤੁਹਾਡੇ ਜੀਵਨ ਦੇ ਵਿੱਚ ਬਰਕਤ ਦਾ ਹੜ੍ਹ ਭੇਜੂਗੇ ਤਾਂ ਜੋ ਕੁਝ ਵੀ ਇਸ ਧਰਤੀ ਦੇ ਉੱਤੇ ਆ, ਹਰੇਕ ਚੰਗੀ ਚੀਜ਼ ਉਹ ਹੜ੍ਹ ਤੁਹਾਡੇ ਲਈ ਖਿੱਚ ਕੇ ਲੈ ਕੇ ਆਏਗਾ ਔਰ ਸਾਂਭਣ ਤੋਂ ਜ਼ਿਆਦਾ ਹੋਏਗਾ। ਆਮੀਨ। ਪਰ ਉਹ ਹੜ੍ਹ ਅਗਰ ਅਸੀਂ ਚਾਹੁੰਦੇ ਹਾਂ ਸਾਡੀ ਲਾਈਫ ਦੇ ਵਿੱਚ ਆਏ ਤਾਂ ਟਰਮ ਐਂਡ ਕੰਡੀਸ਼ਨਸ ਅਪਲਾਈਡ, ਨੇਮ ਤੇ ਸ਼ਰਤਾਂ ਲਾਗੂ ਆ। ਉਹ ਕੀ ਆ ਨੇਮ ਤੇ ਸ਼ਰਤਾਂ? ਉਹਦੀ ਆਵਾਜ਼ ਨੂੰ ਸੁਣੋ ਤੇ ਉਹਦੇ ਸਾਰੇ ਹੁਕਮਾਂ ਨੂੰ ਪੂਰਾ ਕਰੋ, ਪਾਲਣਾ ਕਰਕੇ ਪੂਰਾ ਕਰੋ। ਨੰਬਰ ਦੋ ਪੁਆਇੰਟ ਆ, ਪਰਮੇਸ਼ਵਰ ਨੂੰ ਪਹਿਲਾ ਸਥਾਨ ਦਿਓ। ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਨੂੰ ਪਹਿਲਾ ਸਥਾਨ ਦਿਓ। ਸੋ ਆਜੋ ਆਪਾਂ ਦੇਖੀਏ ਮੱਤੀ ਦੀ ਕਿਤਾਬ ਉਹਦਾ ਛੇਵਾਂ ਅਧਿਆਇ, ਮੱਤੀ ਛੇ ਉਹਦੀ ਤੇਤੀ ਨੰਬਰ ਆਇਤ। ਪਰ ਤੁਸੀਂ ਪਹਿਲਾਂ ਉਹਦੇ ਰਾਜ ਅਤੇ ਉਹਦੇ ਧਰਮ ਨੂੰ ਭਾਲੋ ਤਾਂ ਤੁਹਾਨੂੰ ਇਹ ਸਾਰੀਆਂ ਵਸਤਾਂ ਵੀ ਦਿੱਤੀਆਂ ਜਾਣਗੀਆਂ। ਹਾਲੇਲੂਇਆ। ਤਾਂ ਸਭ ਤੋਂ ਪਹਿਲਾਂ ਕੀ ਕਰਨਾ ਆ? ਉਹਦੇ ਰਾਜ ਤੇ ਉਹਦੇ ਧਰਮ ਦੀ ਭਾਲ ਕਰਨੀ ਆ। ਸੋ ਉਹਦਾ ਰਾਜ ਤੇ ਉਹਦਾ ਧਰਮ ਕਿੱਥੋਂ ਲੱਭਦਾ ਆ? ਉਹਦੇ ਵਚਨ ਦੇ ਵਿੱਚੋਂ। ਹਾਲੇਲੂਇਆ। ਪਰਮੇਸ਼ਵਰ ਦਾ ਰਾਜ ਤੇ ਪਰਮੇਸ਼ਵਰ ਦਾ ਧਰਮ ਕਿੱਥੋਂ ਲੱਭੂਗਾ? ਉਹਦੇ ਵਚਨ ਦੇ ਵਿੱਚੋਂ। ਜਿਵੇਂ ਆਪਾਂ ਕਿਸੇ ਨਵੇਂ ਥਾਂ ਤੇ ਜਾਣਾ ਹੋਵੇ, ਆਪਾਂ ਪਹਿਲਾਂ ਨਾ ਗਏ ਹੋਈਏ ਤੇ ਕੀ ਕਰਦੇ ਆਪਾਂ? ਉਹ ਐਡਰੈਸ ਗੂਗਲ ਦੇ ਵਿੱਚ ਪਾ ਦਿੰਨੇ ਆ ਤੇ ਗੂਗਲ ਸਾਨੂੰ ਉਹ ਮੈਪ ਦੱਸਦਾ ਆ। ਜਦੋਂ ਅਸੀਂ ਉਸ ਮੈਪ ਨੂੰ ਫੋਲੋ ਕਰਦੇ, ਉਹ ਐਗਜ਼ੈਕਟਲੀ ਉੱਥੇ ਲਿਜਾਂਦਾ ਤੇ ਕਹਿੰਦਾ ਸੱਜੇ ਹੱਥ ਜਿਹੜਾ ਆ ਜਾਂ ਖੱਬੇ ਹੱਥ ਜਿਹੜਾ ਆ ਉਹ ਤੁਹਾਡਾ ਡੈਸਟੀਨੇਟ ਪੁਆਇੰਟ ਆ, ਰਾਈਟ? ਇਸੇ ਤਰ੍ਹਾਂ ਹੀ ਜਦੋਂ ਅਸੀਂ ਪਰਮੇਸ਼ਵਰ ਦੇ ਰਾਜ ਤੇ ਉਹਦੇ ਧਰਮ ਨੂੰ ਭਾਲਣਾ ਆ, ਉਹ ਤੁਹਾਨੂੰ ਇਹ ਬੁੱਕ ਆਫ ਜਿਹੜੀ ਨੈਵੀਗੇਸ਼ਨ ਹੈ ਨਾ, ਇਹ ਪਰਮੇਸ਼ਵਰ ਦੇ ਕਿੰਗਡਮ ਦਾ ਨੈਵੀਗੇਟਰ ਆ ਇਹ। ਇਹਦੇ ਵਿੱਚ ਉਹਦਾ ਮੈਪ ਆ, ਰੋਡ ਮੈਪ ਆ ਕਿ ਕਿਵੇਂ ਅਸੀਂ ਉੱਥੇ ਤੱਕ ਪਹੁੰਚਣਾ ਆ। ਤਾਂ ਪਹਿਲਾਂ, ਬਾਅਦ ਵਿੱਚ ਨਹੀਂ, ਪਹਿਲਾਂ। ਇਦਾਂ ਨਹੀਂ ਪਹਿਲਾਂ ਸਾਨੂੰ ਚੰਗਿਆਂ ਕਰਦੇ ਫਿਰ ਅਸੀਂ ਪ੍ਰਾਰਥਨਾ ਕਰਿਆ ਕਰੂੰਗੇ।
ਪਹਿਲਾਂ ਪ੍ਰਾਰਥਨਾ ਕਰਾਂਗੇ, ਇਸ ਲਈ ਤੂੰ ਸਾਨੂੰ ਜ਼ਰੂਰ ਚੰਗਿਆਂ ਕਰੇਗਾ। ਹਾਲੇਲੂਇਆ। ਇਹ ਨਹੀਂ ਪਹਿਲਾਂ ਮੈਨੂੰ ਆ ਮਿਲ ਜਾਏ ਫਿਰ ਮੈਂ ਵਚਨ ਪੜ੍ਹਿਆ ਕਰੂੰਗਾ। ਮੈਂ ਵਚਨ ਪੜ੍ਹਿਆ ਕਰਦਾ ਆ, ਇਸ ਲਈ ਹੁਣ ਪਰਮੇਸ਼ਵਰ ਮੇਰੇ ਉੱਤੇ ਆਪਣੇ ਭੇਤਾਂ ਨੂੰ ਜ਼ਾਹਿਰ ਕਰੂਗੇ। ਹਾਲੇਲੂਇਆ। ਸੋ ਅਸੀਂ ਪਹਿਲਾਂ ਪਹਿਲ ਕਿਹੜੀ ਚੀਜ਼ ਨੂੰ ਦੇਣੀ ਆ? ਪ੍ਰਾਰਥਨਾਵਾਂ ਨੂੰ, ਵਚਨ ਪੜ੍ਹਨ ਨੂੰ, ਸੇਵਾ ਕਰਨ ਨੂੰ, ਪਰਮੇਸ਼ਵਰ ਦੇ ਹੁਕਮਾਂ ਦੀ ਆਗਿਆਕਾਰੀ ਕਰਨ ਨੂੰ। ਅਗਰ ਅਸੀਂ ਪਰਮੇਸ਼ਵਰ ਨੂੰ ਆਪਣੇ ਜੀਵਨ ਦੇ ਵਿੱਚ ਉੱਤਮ ਸਥਾਨ ਦੇਵਾਂਗੇ, ਪਹਿਲਾ ਸਥਾਨ ਦੇਵਾਂਗੇ, ਤਾਂ ਕੀ ਆ, ਉਹ ਸਾਨੂੰ ਬਰਕਤਾਂ ਦੇਵੇਗਾ। ਹਾਲੇਲੂਇਆ। ਔਰ ਇੱਥੇ ਲਿਖਿਆ, ਕਹਿੰਦਾ ਤੁਹਾਨੂੰ ਇਹ ਸਾਰੀਆਂ ਵਸਤਾਂ ਦਿੱਤੀਆਂ ਜਾਣਗੀਆਂ। ਕਿਹੜੀਆਂ? ਜਿਨ੍ਹਾਂ ਦੀ ਤੁਹਾਨੂੰ ਲੋੜ ਆ। ਜੋ ਵੀ ਤੁਹਾਡੀ ਜ਼ਿੰਦਗੀ 'ਚ ਜ਼ਰੂਰਤ ਆ, ਕੋਈ ਵੀ ਜ਼ਰੂਰਤ ਪਰਮੇਸ਼ਵਰ ਤੋਂ ਛੁਪੀ ਹੋਈ ਨਹੀਂ ਆ। ਚਾਹੇ ਉਹ ਸ਼ਿਫਾ ਆ, ਚੰਗਿਆਈ ਆ, ਛੁਟਕਾਰਾ ਆ, ਤੁਹਾਡੇ ਘਰ ਦੇ ਵਿੱਚ ਕੋਈ ਚੀਜ਼ ਚਾਹੀਦੀ, ਤੁਹਾਨੂੰ ਘਰ ਚਾਹੀਦਾ, ਗੱਡੀ ਮੋਟਰ ਚਾਹੀਦੀ ਆ, ਤੁਹਾਨੂੰ ਧਾਰਮਿਕਤਾ ਚਾਹੀਦੀ ਆ, ਕੁਛ ਵੀ ਛੁਪਿਆ ਹੋਇਆ ਨਹੀਂ ਆ। ਤੁਸੀਂ ਪਹਿਲ ਦਿਓ ਪਰਮੇਸ਼ਵਰ ਨੂੰ। ਪਹਿਲ ਇਹ ਨਹੀਂ ਕਿ ਅੱਜ ਤਾਂ ਸੰਡੇ ਆ ਤੇ ਅੱਜ ਹੀ ਤਾਂ ਛੁੱਟੀ ਆ, ਅੱਜ ਵਿਆਹ ਵੀ ਆ, ਤਾਂ ਇਦਾਂ ਕਰਦੇ ਆ, ਸੰਡੇ ਤਾਂ ਮੁੜ ਮੁੜ ਆਉਂਦਾ ਹੀ ਰਹਿਣਾ, ਵਿਆਹ ਥੋੜੀ ਮੁੜ ਮੁੜ ਹੋਣਾ ਆ, ਤੇ ਪਹਿਲਾਂ ਵਿਆਹ ਚੱਲ ਜਾਂਦੇ ਆ ਤੇ ਫਿਰ ਚਰਚ ਨੂੰ ਚੱਲ ਜਾਵਾਂਗੇ। ਤੁਸੀਂ ਪਹਿਲ ਦਿਓ ਪਰਮੇਸ਼ਵਰ ਦੇ ਕੰਮ ਨੂੰ, ਰਾਈਟ? ਅਗਰ ਤੁਸੀਂ ਪਰਮੇਸ਼ਵਰ ਦੇ ਕੰਮ ਨੂੰ ਪਹਿਲ ਦਿਓਗੇ, ਤੁਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਅਦਭੁਤ ਕੰਮ ਨੂੰ ਦੇਖੋਗੇ। ਤੁਸੀਂ ਪਰਮੇਸ਼ਵਰ ਨੂੰ ਪਹਿਲੇ ਸਥਾਨ ਤੇ ਆਪਣੀ ਲਾਈਫ ਦੇ ਵਿੱਚ ਰੱਖੋਗੇ, ਪ੍ਰਭੂ ਤੁਹਾਨੂੰ ਕਦੀ ਵੀ ਪਿੱਛੇ ਨਹੀਂ ਰਹਿਣ ਦੇਣਗੇ। ਤੁਸੀਂ ਆਪਣੀ ਜ਼ਿੰਦਗੀ 'ਚ ਹਰ ਵੇਲੇ ਪਹਿਲੇ ਸਥਾਨ ਤੇ ਹੀ ਹੋਵੋਗੇ। ਬਸ ਤੁਸੀਂ ਪਰਮੇਸ਼ਵਰ ਨੂੰ ਪਹਿਲਾ ਸਥਾਨ ਦੇਣਾ ਸ਼ੁਰੂ ਕਰੋ। ਘਰ ਵਿੱਚ ਇਹ ਨਹੀਂ ਪਹਿਲਾਂ ਮੈਂ ਮੂਵੀ ਦੇਖ ਲਵਾਂ ਫਿਰ ਮੈਂ ਵਚਨ ਪੜ੍ਹ ਲੂੰਗਾ, ਪਹਿਲਾਂ ਮੈਂ WhatsApp check ਕਰ ਲਵਾਂ ਫਿਰ ਮੈਂ ਪ੍ਰਾਰਥਨਾ ਤੇ ਬਹਿੰਦਾ ਆ, ਪਹਿਲਾਂ ਮੈਂ ਪ੍ਰਾਹੁਣੇ ਭੁਗਤਾ ਲਵਾਂ ਫਿਰ ਇੱਦਾਂ ਕਰਦਾ, ਪਹਿਲਾਂ ਮੈਂ ਉੱਥੇ ਜਾ ਆਵਾਂ ਫਿਰ ਇੱਦਾਂ ਕਰਦੇ, ਇੱਦਾਂ ਕਰਦੇ ਪਹਿਲਾਂ ਆਪਾਂ ਆਹ ਵਾਲਾ ਖਰਚਾ ਕਰ ਲਈਏ, ਫਿਰ ਜੇ ਬਚਿਆ ਫਿਰ ਆਪਾਂ ਸੇਵਾ ਦੇ ਵਿੱਚ ਪਾ ਦੇਵਾਂਗੇ, ਪਹਿਲਾਂ ਆਪਾਂ ਆਹ ਕਰ ਲਈਏ ਫਿਰ ਆਪਾਂ, ਨੋ ਨੋ, ਪਹਿਲਾਂ ਆਪਾਂ ਪ੍ਰਾਰਥਨਾ ਕਰੀਏ ਫਿਰ ਆਪਾਂ ਦੇਖਦੇ ਹਾਂ ਜੇ ਟਾਈਮ ਹੋਇਆ ਕੀ ਕਰਨਾ ਆ, ਰਾਈਟ? ਪਹਿਲਾਂ ਆਪਾਂ ਪਰਮੇਸ਼ਵਰ ਦੇ ਘਰ ਵਿੱਚ ਸੇਵਾ ਕਰੀਏ, ਫਿਰ ਉਹਨੇ ਸਾਨੂੰ ਚੰਗਿਆ ਆਪੇ ਹੀ ਕਰ ਦੇਣਾ ਆ।
ਸੋ ਪਹਿਲ ਹਮੇਸ਼ਾ ਪਰਮੇਸ਼ਵਰ ਨੂੰ ਦਿਓ। ਪਹਿਲਾਂ ਕਹਿੰਦਾ ਮੇਰੇ ਧਰਮ ਤੇ ਰਾਜ ਨੂੰ ਭਾਲੋ ਤੇ ਇਹ ਸਾਰੀਆਂ ਵਸਤੂਆਂ ਤੁਹਾਨੂੰ ਦਿੱਤੀਆਂ ਜਾਣਗੀਆਂ। Praise God. So point number three is ਦਸਵੰਦਾਂ ਤੇ ਭੇਟਾ ਦੇ ਵਿੱਚ ਵਫਾਦਾਰੀ। ਪਹਿਲਾ ਪੁਆਇੰਟ ਕੀ ਸੀ? ਆਗਿਆਕਾਰੀ ਕਰਦੇ ਹੋਏ ਜੀਓ। ਸੈਕੰਡ, ਪਰਮੇਸ਼ਵਰ ਨੂੰ ਉੱਤਮ ਸਥਾਨ ਦਿਓ। ਥਰਡ, ਦਸਵੰਦਾਂ ਅਤੇ ਭੇਟਾ ਦੇ ਵਿੱਚ ਵਫਾਦਾਰ ਹੋਣਾ। ਮਲਾਕੀ ਦੀ ਕਿਤਾਬ ਉਹਦਾ ਤੀਜਾ ਅਧਿਆਇ ਤੇ ਉਹਦੀ ਦਸ ਨੰਬਰ ਪੰਕਤੀ, ਇੱਥੇ ਲਿਖਿਆ ਆ, ਸਾਰੇ ਦਸਵੰਦ ਮੇਰੇ ਮੋਦੀ ਖਾਨੇ ਵਿੱਚ ਲਿਆਓ ਤਾਂ ਜੋ ਮੇਰੇ ਭਵਨ ਵਿੱਚ ਭੋਜਨ ਹੋਵੇ ਅਤੇ ਉਸੇ ਨਾਲ ਮੈਨੂੰ ਜ਼ਰਾ ਪਰਤਾਓ। ਸੈਨਾ ਦਾ ਯਹੋਵਾ ਆਖਦਾ ਹੈ ਕਿ ਮੈਂ ਤੁਹਾਡੇ ਲਈ ਆਕਾਸ਼ ਦੀਆਂ ਖਿੜਕੀਆਂ ਖੋਲਦਾ ਹਾਂ ਕਿ ਨਹੀਂ ਭਈ ਤੁਹਾਡੇ ਲਈ ਬਰਕਤ ਵਰਾਵਾਂ, ਇੱਥੋਂ ਤੀਕ ਕਿ ਉਹਦੇ ਲਈ ਥਾਂ ਨਾ ਹੋਵੇਗਾ। ਕਿੰਨਾ ਵੱਡਾ ਆਮੀਨ। ਯੈਸ। ਸੋ ਵਚਨ ਸਾਨੂੰ ਇਦਾਂ ਸਿਖਾਉਂਦਾ ਆ, ਸਾਰੇ ਦਸਵੰਦ। ਕਿਹੜੇ ਕਿਹੜੇ ਦਸਵੰਦ? ਸਾਰੇ ਦਸਵੰਦ, ਭਾਵੇਂ ਸਾਡੇ ਪੈਸੇ ਦਾ ਆ, ਭਾਵੇਂ ਸਾਡੀ ਫਸਲ ਦਾ ਆ, ਭਾਵੇਂ ਸਾਡੇ ਸਰੀਰ ਦੇ ਜ਼ੋਰ ਦਾ ਆ, ਭਾਵੇਂ ਸਾਡੇ ਸਮੇਂ ਦਾ ਦਸਵੰਦ ਆ, ਸਾਰੇ ਦਸਵੰਦ ਅਸੀਂ ਪਰਮੇਸ਼ਵਰ ਦੇ ਅੱਗੇ ਅਰਪਿਤ ਕਰਨੇ ਆ। ਰਾਈਟ? ਕਈ ਵਾਰੀ ਅਸੀਂ ਪ੍ਰਾਰਥਨਾਵਾਂ ਤਾਂ ਕਰਦੇ ਆ ਪਰ ਦਸਵੰਦ ਨਹੀਂ ਕੱਢਦੇ। ਕਈ ਵਾਰੀ ਅਸੀਂ ਦਸਵੰਦ ਤਾਂ ਕੱਢਦੇ ਆ, ਸੇਵਾ ਨਹੀਂ ਕਰਦੇ, ਪ੍ਰਾਰਥਨਾ ਨਹੀਂ ਕਰਦੇ, ਪਰ ਸਾਰੇ ਹੀ ਦਸਵੰਦ ਤੁਸੀਂ ਪੂਰੀ ਵਫਾਦਾਰੀ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਲੈ ਕੇ ਆਉਣੇ ਆ। ਤੁਹਾਡੇ ਚੋਂ ਸੱਠ ਪਰਸੈਂਟ ਲੋਕ ਪੂਰੀ ਰੀਤੀ ਦੇ ਨਾਲ ਦਸਵੰਦ ਭੇਟਾ ਨਹੀਂ ਦਿੰਦੇ। ਇਹ ਸੱਚੀ ਗੱਲ ਆ। ਸੱਠ ਪਰਸੈਂਟ ਲੋਕ ਅਸੀਂ ਆਪਣੀ ਮਰਜ਼ੀ ਦੇ ਨਾਲ ਕਰਦੇ ਆ, ਆਪ ਡਿਸਾਈਡ ਕਰਦੇ ਆ, ਇਦਾਂ ਵੀ ਠੀਕ ਆ। ਪਰ ਜੇ ਤੁਸੀਂ ਪੂਰਾ ਦਸਵੰਦ ਕੱਢੋਗੇ ਤਾਂ ਤੁਸੀਂ ਰਿਜ਼ਲਟ ਵੀ ਪੂਰਾ ਲਵੋਗੇ। ਹਾਲੇਲੂਇਆ। ਅਗਰ ਤੁਹਾਨੂੰ ਲੱਗਦਾ ਕਿ ਨਵੇਂ ਨੇਮ ਦੇ ਅਨੁਸਾਰ ਸਿਰਫ ਮਰਜ਼ੀ ਦੇ ਨਾਲ ਦੇਣਾ ਆ, ਤੇ ਉੱਥੇ ਖੁੱਲ੍ਹ ਦਿਲੀ ਵੀ ਨਾਲ ਲਿਖੀ ਆ, ਤੰਗ ਦਿਲੀ ਨਾਲ ਤਾਂ ਨਹੀਂ ਲਿਖਿਆ। ਤਾਂ ਨਵੇਂ ਨੇਮ ਦੇ ਹਿਸਾਬ ਨਾਲ ਤੁਸੀਂ ਤਾਂ ਪੰਜਾਹ ਪਰਸੈਂਟ ਵੀ ਦੇ ਸਕਦੇ, ਨੜਿਨਵੇਂ ਪਰਸੈਂਟ ਵੀ ਦੇ ਸਕਦੇ ਆ। So now it's up to you. ਖੁੱਲ੍ਹ ਦਿਲੀ ਦੀ ਜੇ ਗੱਲ ਕਰੀਏ, ਖੁੱਲੇ ਦਿਲ ਸਮਝਦੇ ਹੋ? ਖੁੱਲ੍ਹ ਦਿਲਾ ਕੀ ਹੁੰਦਾ?
ਇੱਕ ਆ ਕਿ ਮੇਰੇ ਕੋਲੇ ਦਸ ਰੁਪਈਏ ਆ, ਸੋ ਇਹਦੇ ਵਿੱਚੋਂ ਮੈਨੂੰ ਹੁਕਮ ਆ ਦਸਵੰਧ ਕੱਢਣ ਨੂੰ, ਤੇ ਮੈਂ ਕਿੰਨਾ ਲੈ ਕੇ ਜਾਣਾ ਆ? ਇੱਕ ਰੁਪਈਆ, ਹਨਾ? ਬਈ ਸੌ ਰੁਪਈਆ ਆ, ਉਹਦੇ ਚੋਂ ਕਿੰਨੇ ਲੈ ਕੇ ਜਾਣੇ ਆ? ਓਕੇ, ਇਹ ਆ ਓਲਡ ਟੈਸਟਾਮੈਂਟ ਇਸ ਵਚਨ ਦੇ ਅਨੁਸਾਰ। ਪਰ ਹੁਣ ਆ ਗਏ ਆਪਾਂ ਨਿਊ ਟੈਸਟਾਮੈਂਟ ਦੇ ਵਿੱਚ। ਉਹ ਕਹਿੰਦਾ ਖੁਸ਼ ਦਿਲੀ ਦੇ ਨਾਲ ਤੇ ਖੁੱਲ ਦਿਲੀ ਦੇ ਨਾਲ। ਹੁਣ ਜਦੋਂ ਤੁਸੀਂ ਖੁਸ਼ ਹੁੰਦੇ ਹੋ, ਕਿਹੜਾ ਹਿਸਾਬ ਕਿਤਾਬ ਲਾਉਂਦੇ ਹੋ? ਤੇ ਜਦੋਂ ਤੁਸੀਂ ਖੁੱਲੇ ਦਿਲ ਦੇ ਇਨਸਾਨ ਹੋ ਤਾਂ ਫੇਰ ਕਿਹੜਾ ਹਿਸਾਬ ਕਿਤਾਬ ਲਾਉਂਦੇ? ਹੁਣ ਤੁਹਾਡੇ ਕੋਲੇ ਰੁਪਈਆ ਸੌ ਹੀ ਆ, ਤਾਂ ਖੁਸ਼ ਹੋ ਤੁਸੀਂ, ਦੱਸੋ ਕਿੰਨੇ ਦਓਗੇ? ਹਾਂ, ਪੰਜਾਹ ਵੀ ਆ, ਸੱਠ, ਇੱਥੋਂ ਅੱਸੀ ਵੀ ਆਈ ਸੀ ਆਵਾਜ਼ ਸਾਰੇ। ਵਾਓ, ਫਿਰ ਨਵੇਂ ਨੇਮ ਚ ਆ ਜਾਓ। ਪ੍ਰੇਜ਼ ਗॉड। ਫਿਰ ਨਵੇਂ ਨੇਮ ਦੇ ਹਿਸਾਬ ਨਾਲ ਠੀਕ ਆ। ਐਕਚੁਅਲ it's true ਕਰਕੇ ਜਦੋਂ ਅਸੀਂ ਖੁਸ਼ ਹੁੰਦੇ ਆ, ਆਪਾਂ ਕਹਿੰਦੇ ਦੇ ਦੋ ਦੇ ਦੋ, ਅੱਜ ਖੁਸ਼ ਆ, ਅੱਜ ਨਾ ਪੁੱਛ, ਅੱਜ ਬਸ ਵੰਡ ਦੇ, ਜੋ ਦੇਣਾ ਦੇ ਦੋ, ਰਾਈਟ? ਪਰ ਜਦੋਂ ਸਾਨੂੰ ਕੋਈ ਕਹਿੰਦਾ ਦਸਵੰਧ, ਸਾਨੂੰ ਲੱਗਦਾ ਓ ਦਸ ਹਜ਼ਾਰ ਰੁਪਈਆ ਤਨਖਾਹ ਆ ਤੇ ਹੁਣ ਹਜ਼ਾਰ ਰੁਪਈਆ ਜਿਹੜਾ ਆ ਉਹ ਦੇ ਦਿਓ। ਬਈ ਉਹਨਾਂ ਨੂੰ ਕੀ ਪਤਾ ਸਾਡੇ ਖਰਚੇ ਕਿੰਨੇ ਆ। ਪਰ ਪੌਲੁਸ ਕਹਿੰਦਾ ਖੁਸ਼ ਦਿਲੀ ਦੇ ਨਾਲ ਦੇ ਦਿਓ। ਹੁਣ ਦੱਸੋ ਦਸ ਹਜ਼ਾਰ ਚੋਂ ਅੱਠ ਹਜ਼ਾਰ ਹੀ ਦੇ ਦਿਓ। ਖੁਸ਼ ਦਿਲੀ ਵਾਲਾ ਤਾਂ ਫਿਰ ਏਦਾਂ ਹੀ ਹੋਣਾ ਆ, ਰਾਈਟ? ਬਟ ਇਹ ਸਿਰਫ ਸਮਝਾਉਣ ਦੇ ਲਈ ਸੀ। ਦੇਣ ਨੂੰ ਤਾਂ ਜਿਹਦੇ ਕੋਲੇ ਬਹੁਤ ਥੋੜਾ ਜਿਹਾ ਸੀ, ਉਹਨੇ ਉਹੀ ਅਠਿੰਨੀ ਜਿਹੜੀ ਸੀ ਉਹ ਖੁਦਾ ਦੇ ਘਰ ਵਿੱਚ ਭੇਟ ਕਰ ਦਿੱਤੀ ਸੀਗੀ, ਤੇ ਉਹ ਖੁਸ਼ ਸੀਗੀ, ਉਹਨੇ ਸਾਰਾ ਹੀ ਦੇ ਦਿੱਤਾ। ਪ੍ਰੇਜ਼ ਗॉड। ਸੋ ਪ੍ਰਭੂ ਦੀ ਵਡਿਆਈ ਹੋਵੇ। ਗੱਲ ਕਾਹਦੀ ਕਿ ਅਸੀਂ ਭੇਟਾਂ ਤੇ ਨਜ਼ਰਾਨਿਆਂ ਦੇ ਵਿੱਚ ਪੂਰਨ ਵਫਾਦਾਰ ਹੋਣਾ ਆ। ਅਗਰ ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਵਫਾਦਾਰ ਹੋ ਜੰਨੇ ਆ, ਕਦੀ ਵੀ ਤੁਹਾਡੇ ਘਰ ਦੇ ਵਿੱਚ ਕੋਈ ਕਮੀ ਨਹੀਂ ਹੋਊਗੀ। ਅਗਰ ਤੁਸੀਂ ਆਪਣਾ ਧਨ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਉਂਦੇ ਆ, ਉਹ ਧਨ ਬਲੈਸ ਹੋ ਜਾਂਦਾ ਆ, ਤਾਂ ਕੀ ਹੁੰਦਾ, ਜਿਹੜਾ ਧਨ ਤੁਹਾਡੇ ਕੋਲ ਆ ਨਾ, ਉਹ ਫਿਰ ਬਿਮਾਰੀਆਂ ਤੇ ਨਹੀਂ ਖਰਚ ਹੁੰਦਾ, ਉਹ ਫਿਰ ਨੁਕਸਾਨ ਵਾਲੇ ਕੰਮਾਂ ਦੇ ਵਿੱਚ ਨਹੀਂ ਜਾਂਦਾ ਵੀ ਤੁਸੀਂ ਏਜੰਟ ਨੂੰ ਪੈਸੇ ਦਿੱਤੇ, ਉਹਨੇ ਪੈਸੇ ਮਾਰ ਲਏ, ਤੁਸੀਂ ਕਿਸੇ ਨੂੰ ਉਧਾਰੇ ਦਿੱਤੇ, ਉਹਨੇ ਮੋੜੇ ਨਹੀਂ, ਪਰਸ ਕਿਤੇ ਡਿੱਗ ਗਿਆ, ਉਹ ਪੈਸੇ ਕੱਢ ਕੇ ਕਿਸੇ ਨੇ ਪਰਸ ਸੁੱਟ ਦਿੱਤਾ। ਨੋ, ਫਿਰ ਇੱਦਾਂ ਨਹੀਂ ਹੁੰਦਾ। ਤੁਸੀਂ ਖੁਦਾ ਦੇ ਘਰ ਵਿੱਚ ਧਨ ਵਿੱਚੋਂ ਧਨ ਲੈ ਕੇ ਆਏ ਹੋ, ਸਮਝੋ ਕਿ ਤੁਹਾਡਾ ਸਾਰਾ ਹੀ ਧਨ ਮੁਬਾਰਕ ਆ, ਉਹ ਚੰਗੇ ਕੰਮਾਂ ਦੇ ਲਈ ਹੀ ਇਸਤੇਮਾਲ ਹੋਏਗਾ। ਉਹਦੇ ਨਾਲ ਤੁਸੀਂ ਨਵੇਂ ਘਰ ਬਣਾਓਗੇ, ਨਵੀਆਂ ਗੱਡੀਆਂ ਖਰੀਦੋਗੇ, ਬੱਚਿਆਂ ਨੂੰ ਸੈਟਲ ਕਰੋਗੇ, ਨਿਆਣੇ ਵਿਆਹੋਗੇ, ਚੰਗੇ ਕਾਰੋਬਾਰਾਂ ਦੇ ਵਿੱਚ ਹੀ ਉਹ ਇਸਤੇਮਾਲ ਕੀਤਾ ਜਾਏਗਾ। ਤੁਸੀਂ ਹੌਲੀਡੇ ਕਰਨ ਜਾਓਗੇ ਆਪਣੀ ਫੈਮਿਲੀ ਦੇ ਵਿੱਚ, ਰਾਈਟ? ਸੋ ਕਿੰਨਾ ਬੈਸਟ ਆ ਕਿ ਸਾਡਾ ਪੈਸਾ ਬਿਮਾਰੀਆਂ ਤੇ ਖਰਚ ਨਾ ਹੋਵੇ, ਪਰ ਅਸੀਂ ਸੈਲੀਬ੍ਰੇਟ ਕਰੀਏ ਉਸ ਪੈਸੇ ਦੇ ਨਾਲ ਪਰਮੇਸ਼ਵਰ ਦੀਆਂ ਦਿੱਤੀਆਂ ਹੋਈਆਂ ਆਸ਼ੀਸ਼ਾਂ ਨੂੰ। ਇਸੇ ਤਰ੍ਹਾਂ ਹੀ ਭੇਟਾ, ਦਸਵੰਧ ਡਿਫਰੈਂਟ ਚੀਜ਼ ਆ, ਭੇਟਾ ਡਿਫਰੈਂਟ ਚੀਜ਼ ਆ। ਭੇਟਾ ਕੀ ਆ? ਜਦੋਂ ਤੁਸੀਂ ਖੁਸ਼ ਹੋ, ਤੁਹਾਡੀ ਲਾਈਫ ਦੇ ਵਿੱਚ ਕੋਈ ਟੈਸਟੀਮਨੀ ਬਣੀ, ਤੁਸੀਂ ਭੇਟਾ ਲੈ ਕੇ ਆਉਣੀ ਹੈ। ਤੁਸੀਂ ਖੁਦਾ ਦੇ ਦਾਸ ਨੂੰ ਮਿਲ ਰਹੇ ਹੋ, ਕਦੀ ਵੀ ਸੱਖਣੇ ਹੱਥੀਂ ਨਹੀਂ ਮਿਲਣਾ, ਖਾਲੀ ਹੱਥੀਂ ਨਹੀਂ ਮਿਲਣਾ। ਇਹ ਵਚਨ ਦੇ ਵਿੱਚ ਲਿਖਿਆ ਹੋਇਆ। ਤਾਂ ਤੁਸੀਂ ਭੇਟਾ ਲੈ ਕੇ ਜਾਣੀ ਆ। ਤੁਹਾਡਾ ਕੋਈ ਕੰਮ ਬਣਿਆ, ਤੁਸੀਂ ਭੇਟਾ ਲੈ ਕੇ ਆਓ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ, ਔਰ ਉੱਤਮ ਭੇਟਾ ਲੈ ਕੇ ਆਓ, ਬੈਸਟ ਆਫਰਿੰਗਸ ਲੈ ਕੇ ਆਓ। ਔਰ ਫਿਰ ਤੁਸੀਂ ਦੇਖੋ, ਉਹਦੇ ਵਿੱਚ ਹਾਏ ਨਾ ਹੋਵੇ ਕਿ ਹਾਏ ਲਓ ਜੀ, ਹੁਣ ਆ ਵੀ ਕਰਨਾ ਪੈਣਾ ਆ। ਤਾਂ ਖੁਦਾ ਨੇ ਸਰਫਾ ਨਹੀਂ ਕੀਤਾ ਤੇ ਤੁਸੀਂ ਕਿਵੇਂ ਕਰ ਸਕਦੇ ਆ? ਰਾਈਟ? ਤਾਂ ਤੁਸੀਂ ਅਗਰ ਵਿਸ਼ਵਾਸ ਦੇ ਨਾਲ ਬੀਜੋਗੇ ਤੇ ਬਰਕਤ ਪਾਓਗੇ। ਹਾਲੇਲੂਇਆ। ਇੱਕ ਅੱਛੀ ਕਟਨੀ ਜਿਹੜੀ ਆ, ਉਹ ਤੁਸੀਂ ਕੱਟੋਗੇ। ਸੋ ਫੋਰਥ ਨੰਬਰ ਪੁਆਇੰਟ ਆ, ਮਾਫ ਕਰੋ ਅਤੇ ਪ੍ਰੇਮ ਕਰੋ। ਔਰ ਥਰਡ ਨੰਬਰ ਪੁਆਇੰਟ ਦੇ ਵਿੱਚ ਮੈਂ ਤੁਹਾਨੂੰ ਸਮੇਂ ਦਾ ਦਸਵੰਧ ਵੀ ਕਿਹਾ ਸੀ ਔਰ ਸਿਹਤ ਦਾ ਦਸਵੰਧ, ਜਿਸਮ ਦਾ ਦਸਵੰਧ ਵੀ ਕਿਹਾ ਸੀਗਾ। ਤੁਸੀਂ ਸੇਵਾ ਵੀ ਕਰਿਆ ਕਰੋ। ਪਰਮੇਸ਼ਵਰ ਨੇ ਤੁਹਾਨੂੰ ਜ਼ੋਰ ਦਿੱਤਾ ਹੈ ਨਾ, ਤਾਂ ਇਹਦਾ ਇਸਤੇਮਾਲ ਪਰਮੇਸ਼ਵਰ ਦੇ ਘਰ ਵਿੱਚ ਵੀ ਕਰਿਆ ਕਰੋ। ਭੱਜ ਭੱਜ ਕੇ ਸੇਵਾ ਕਰਿਆ ਕਰੋ। ਤੁਸੀਂ ਬਿਮਾਰ ਨਹੀਂ ਹੋਵੋਗੇ, ਤੁਸੀਂ ਬੁੱਢੇ ਨਹੀਂ ਹੋਵੋਗੇ, ਤੁਹਾਡਾ ਬਲ, ਤੁਹਾਡਾ ਜ਼ੋਰ ਬਣਿਆ ਰਹੂਗਾ, ਕਿਉਂਕਿ ਜਦੋਂ ਤੁਸੀਂ ਆਪਣਾ ਜ਼ੋਰ ਪਰਮੇਸ਼ਵਰ ਲਈ ਇਸਤੇਮਾਲ ਕਰੋਗੇ ਤਾਂ ਪਰਮੇਸ਼ਵਰ ਤੁਹਾਡੇ ਜ਼ੋਰ ਨੂੰ ਬਲੈਸ ਕਰੂਗੇ। ਹਾਲੇਲੂਇਆ। ਤੁਹਾਡੇ ਜ਼ੋਰ ਦੇ ਉੱਤੇ ਆਸ਼ੀਸ਼ ਆਏਗੀ ਔਰ ਫਿਰ ਉਹ ਜ਼ੋਰ ਹਮੇਸ਼ਾ ਬਣਿਆ ਰਹੇਗਾ। ਇਸ ਲਈ ਅਗਰ ਤੁਹਾਨੂੰ ਲੱਗੇ ਕਿ ਚਰਚ ਵਿੱਚ ਖਲਾਰਾ ਪਿਆ, ਕਿਤੇ ਕਾਗਜ਼ ਖਿਲਰੇ ਆ, ਤਾਂ ਇਹ ਨਾ ਸੋਚਿਆ ਕਰੋ ਕਿ ਬਸ ਲਾਗੋਂ ਦੀ ਲੰਘ ਜੋ, ਲੇਟ ਹੋ ਜਾਣਾ। ਨਹੀਂ, ਉਦੋਂ ਹੀ ਤੁਸੀਂ ਚੱਕੋ, ਉਹਨਾਂ ਕਾਗਜ਼ਾਂ ਨੂੰ ਚੱਕੋ, ਡਸਟਬਿਨ ਦੇ ਵਿੱਚ ਪਾ ਦਿਓ, ਫੁੱਲਾਂ ਦੀ ਗੋਡੀ ਕਰ ਲਓ, ਪਾਣੀ ਲਾ ਦਿਓ, ਕੁਰਸੀਆਂ ਟਿਕਾ ਲਓ, ਦਰੀਆਂ ਝਾੜ ਲਓ, ਦਰੀਆਂ ਵਿਛਾ ਲਓ। ਕਿੰਨਾ ਕੰਮ ਹੈ ਇੱਥੇ। ਕੰਮ ਤਾਂ ਚੌਂ ਜੀਆਂ ਜੀਆਂ ਦਾ ਜਿਹੜਾ ਟੱਬਰ ਹੁੰਦਾ, ਉੱਥੇ ਨਹੀਂ ਮੁੱਕਦਾ, ਇੱਥੇ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਆਪਾਂ, ਰਾਈਟ? ਤਾਂ ਆਪਣਾ ਜ਼ੋਰ ਪਰਮੇਸ਼ਵਰ ਦੇ ਕੰਮ ਦੇ ਲਈ ਵੀ ਜ਼ਰੂਰ ਇਸਤੇਮਾਲ ਕਰਿਆ ਕਰੋ। ਇਸੇ ਤਰ੍ਹਾਂ ਜਦੋਂ ਤੁਸੀਂ ਆਪਣਾ ਸਮਾਂ ਬੀਜਦੇ ਹੋ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ, ਤਾਂ ਤੁਹਾਡਾ ਸਮਾਂ ਬਲੈਸ ਹੁੰਦਾ। ਇਹ ਨਹੀਂ, ਕਈਆਂ ਨੂੰ ਪੁੱਛੋ ਵੀ ਕਿਵੇਂ ਆ, ਮਾੜਾ ਹੀ ਟਾਈਮ ਚੱਲਦਾ ਆ। ਅਗਰ ਤੁਸੀਂ ਟਾਈਮ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਸਮਰਪਿਤ ਕਰੋਗੇ, ਕਦੀ ਵੀ ਤੁਹਾਡੇ ਉੱਤੇ ਮਾੜਾ ਟਾਈਮ ਨਹੀਂ ਹੋਊਗਾ। ਤੁਹਾਡਾ ਸਮਾਂ ਹਮੇਸ਼ਾ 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 ਤੱਕ ਮੁਬਾਰਕ ਰਹੇਗਾ। ਹਾਲੇਲੂਇਆ। ਤਾਂ ਚੌਥਾ ਪੁਆਇੰਟ।